ਤਾਰੀਫ਼ ਕਰ ਦੋ ਉਨਹੀ ਘਟ ਹੈ ਪੰਜਾਬ ਦੇ ਇਸ ਕਲਾਕਾਰ ਮਨਕੀਰ ਤੌਲਖ ਦੀ ਕਿਉਂਕਿ ਮਨਕੀਰ ਤੌਲਖ ਇਹਨਾਂ ਦਿਨਾਂ ਦੇ ਵਿੱਚ ਦਿਲ ਖੋਲ ਕੇ ਹੜਪੀੜਤਾ ਦੇ ਨਾਲ ਖੜ ਗਏ ਪਹਿਲਾਂ ਟਰੈਕਟਰ ਦਿੱਤੇ ਉਸ ਤੋਂ ਇਲਾਵਾ ਨਗਦੀ ਰਾਸ਼ੀ ਵੀ ਵੰਡ ਰਹੇ ਨੇ ਬਿੱਤੇ ਕੱਲ ਇੱਕ ਬਲਾਈਂਡ ਪਰਿਵਾਰ ਹੈ ਉਸ ਦਾ ਘਰ ਹੜਾਂ ਦੀ ਲਪੇਟ ਦੇ ਵਿੱਚ ਆ ਗਿਆ ਉਹਨਾਂ ਦਾ ਘਰ ਪਵਾਉਣ ਦੇ ਲਈ 10 ਲੱਖ ਰੁਪਏ ਦੇਣ ਦਾ ਵਾਅਦਾ ਕਰਤਾ 4 ਲੱਖ ਮੌਕੇ ਦੇ ਉੱਤੇ ਦੇ ਦਿੱਤੇ ਤਾਂ ਅੱਜ ਫਿਰ ਤੋਂ ਵੱਡੇ ਗੱਫੇ ਨੋਟਾਂ ਦੇ ਵੰਡ ਦਿੱਤੇ ਮਨਕੀਰ ਤੌਲਖ ਇੱਕ ਠੋਕ ਕੇ ਖੜ ਗਏ ਕਹਿੰਦੇ ਅਸੀਂ ਆਡੇ 'ਚ ਜਜਵੇ ਬਹੁਤ ਨੇ ਹੌਸਲੇ ਬੜੇ ਨੇ ਪੰਜਾਬੀਆਂ ਫੱਟੇ ਚੱਕ ਦੇਾਂਗੇ ਮਨਕੀਰ ਤੌਲਖ ਦੀ ਜ਼ੁਬਾਨੀ ਸੁਣ ਲਓ ਜਿਸ ਨੇ ਕੀ ਸ਼ਬਦਾਂ ਦਿਲ ਜਿੱਤ ਲਿਆ ਬੇਸ਼ੱਕ ਪੰਜਾਬ ਦੇ ਵਿੱਚ ਕਹਿੰਦਾ ਮੈਂ ਪੈਦਾ ਨਹੀਂ ਹੋਇਆ ਪਰ ਹੈ ਆ ਹਾਂ ਹੁਣ ਮੀਂਹ ਦਾ ਪਾ ਖੜੇ ਆ ਇਨਾ ਬਦਲ ਕਰ ਚੰਨ ਰਿਹਾ ਮੀਂਹ ਚ ਖੜੇ ਆ ਸੋ ਤੁਸੀਂ ਆਪਦਾ ਸਾਥ ਨਾ ਛੱਡੋ ਤੁਹਾਡਾ ਹੀ ਸਾਥ ਦੀ ਪੰਜਾਬ ਨੂੰ ਲੋੜ ਆ ਮੇਰੇ ਵਰਗਾ ਆਰਟਿਸਟ ਜਦੋਂ ਇੱਥੇ ਹੋ ਕੇ ਦੇਣ ਰਿਹਾ ਸਾਰਾ ਪੰਜਾਬ ਹੀ ਆਪਦੇ ਘਰੋਂ ਉੱਠ ਕੇ ਫੀਲਡ ਦੇ ਵਿੱਚ ਕੰਮ ਕਰੂਗਾ ਜਿਹੜੀ ਬਾਦਰੀ ਹੈ ਸਬੂਤ ਦਿੱਤਾ ਪੰਜਾਬੀ ਉਹਨਾਂ ਦੇ ਬਾਰੇ ਕੀ ਕਹੋਗੇ ਮੇਰੀ ਬਾਦਰੀ ਬੂਦਰੀ ਕੋਈ ਨਹੀਂ ਪੰਜਾਬੀਆਂ ਨੇ ਪੰਜਾਬੀਆਂ ਦੀ ਬਾਦਰੀ ਆ ਆ ਕੀ ਆ ਬਾ ਪੰਜਾਬੀਆਂ ਦੀ ਬਾਦਰੀ ਆ ਇਹਦਾ ਜਦੋਂ ਪੰਜਾਬ ਸਾਡੇ ਹੌਂਸਲਾ ਹੀ ਐਡਾ ਚੱਕ ਦਿਆਂਗੇ ਫੱਟੇ ਕੁਝ ਹੀ ਮਿਲਦੀ ਸੇਵਾ ਦਾ ਹਾਂ ਐਡੀ ਕਿ ਹੁਣ ਕੱਲ ਸੰਤਾ ਨੇ ਆਪਣੇ ਕੀ ਮਾ ਮਾਹ ਪਰੋਸ਼ਣ ਆਉਣ ਨਾ ਪੰਜਾਬ ਚ ਮੈਂ ਕਹਿੰਦਾ ਮਾਹ ਪਰੋਸ਼ਾ ਨੇ ਕੱਲ ਆਪਾਂ ਕਿੰਨੇ 6 ਲੱਖ ਦੀ ਸੇਵਾ ਬਾਬਿਆਂ ਦੇ ਕਰਕੇ ਆਏ ਆ ਮੈਂ ਕਹਿੰਦਾ ਮੈਂ ਕਹਿੰਦਾ ਵੀ 10 ਟਰੈਕਟਰ ਦੇ ਕੇ ਹੁਣੇ ਸੰਤਾਂ ਨੂੰ ਤੇ ਮੈਂ ਕਹਿੰਦਾ ਜੀ ਦੁਨੀਆ ਹੀ ਗੱਲ ਬਾਤ ਹੀ ਵੱਖਰੀ ਆਪਣੀ ਕਿਸੇ ਲਈ ਮਿਲਦੀ ਸੇਵਾ ਕਰਕੇ ਭਾਜੀ ਮੈਂ ਕਹਿੰਦਾ ਤਸੱਲੀ ਤਸੱਲੀ ਆਪਾਂ ਆਪਾਂ ਮਾਰਸ਼ਲ ਕੌਮ ਆ ਆਪਣੀ ਠੀਕ ਆ ਸੋ ਵਕਤ ਪੈਂਦਾ ਵਕਤ ਕਿਸੇ ਤੇ ਵੀ ਪੈ ਸਕਦਾ ਠੀਕ ਆ ਇਹਦੇ ਕਿਤੇ ਨਹੀਂ ਪਿਆ ਅਮਰੀਕਾ ਤੇ ਵੀ ਵਕਤ ਪਿਆ ਤਾਲੀਮਾਨ ਤੇ ਸਾਰੇ ਕਿਤੇ ਵਕਤ ਪਿਆ ਸੋ ਇਹਨੂੰ ਵਕਤ ਨੂੰ ਆਪਾਂ ਹੌਸਲੇ ਨਾਲ ਹੀ ਨਜਟਣਾ ਚੜ੍ਹਦੀ ਕਲਾ ਦੇ ਨਾਲ ਤੁਸੀਂ ਤੋਂ ਹੈਗੇ ਨੇ ਭਾਜੀ ਜਦੋਂ ਜਿੰਨੀਆਂ ਮੁਸ਼ਕਲਾਂ ਹੋਣਗੀਆਂ ਬੰਦੇ ਤੇ ਮੈਂਦੀਆਂ ਮੁਸ਼ਕਲਾਂ ਵੇਖਾਂਗੇ ਚੜ੍ਹਦੀ ਕਲਾ ਹੁਣ ਬਸ ਤੁਸੀਂ ਆਪਾਂ ਮੀਂਹ ਕਣੇ ਜਾਂ ਆਪਾਂ ਖੜਨਾ ਨਹੀਂ ਠੀਕ ਆ ਆ ਵੇ ਆ ਨਿੱਕੇ ਨਿੱਕੇ ਜਵਾਕ ਇੱਧਰ ਆ ਆ ਆ ਘਬਰਉਣਾ ਨਹੀਂ ਚੜ ਚੜਦੀ ਚੜ੍ਹਦੀ ਕਲਾ ਚ ਰਹਿਣਾ ਭਰਾ ਤੁਹਾਡੇ ਨਾਲ ਠੀਕ ਆ ਜੀ ਖਾਲਸਾ ਗੁਰੂ ਦਾ ਕੰਮ ਹੋ ਰਿਹਾ ਕੋਈ ਕੀ ਕਹੋਗੇ ਐਡੇ ਵਰਦੇ ਮੀਚ ਆਏ ਹਣ ਸਾਹਿਬ ਆਹ ਭਾਜੀ ਚਲ ਜੀ ਧੰਨ ਲੱਗ ਜਾਈਏ ਮਨਕੀਰ ਜੀ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਹੋ ਗੁਜ਼ਾਰਿਸ਼ ਪ੍ਰਧਾਨ ਮੰਤਰੀ ਸਾਹਿਬ ਆਉਣ ਬੜਾ ਆਖਾਣੇ ਦੇ ਰੰਕ ਸਾਰੇ ਭੇਜ ਗਏ ਜੀ ਬੱਲੇ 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 ਕਿਤਾ ਬਾਈ ਹਾਲ ਚੇ ਆਹੋ ਠੀਕ ਆ ਸੋ ਸ਼ੋਰਟ ਆ ਆ ਸਾਰੇ ਪਹਿਲਾਂ ਆ ਆ ਬਾਬੂ ਆਪਾਂ ਨੂੰ ਤੁਸੀਂ ਫੜੋ ਜਿੱਥੇ ਜਿੰਨੀ ਸੇਵਾ ਹੋਵੇ ਓਨੀ ਆ ਆ ਬੱਚਿਆਂ ਨੂੰ ਆ ਆ ਆ ਬੱਚੇ ਠੀਕ ਆ ਨਹੀਂ ਕੋਈ ਫਾਇਦਾ ਨਹੀਂ ਆਉਂਦਾ ਹਾਲੋ ਹਾਲੋ ਫੜੋ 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 ਹੋ ਜੀ ਕਿੰਨਾ ਪੈਸਾ ਹੀ ਮੰਗਦੇ ਹੋ ਪੰਜਾਬ ਦੇ ਲਈ ਉਹ ਫੋਟੋ ਕਰੀਏ ਅੱਗੇ ਦਿਲਾ ਚਾਹੀਦਾ ਬਣਾਉਂਦੇ ਲੋਕ ਕਿਹਨਾਂ ਪੈਸੇ ਦੀ ਆਪਣੀ ਪੈਰਾਂ ਦੇ ਖਰੋਦ ਲੱਗਣ ਕਿੰਦਾ ਪੈਕੇਜ ਹੋਣਾ ਚਾਹੀਦਾ ਪ੍ਰਧਾਨ ਮੰਤਰੀ ਕੀ ਕਰੇ ਪ੍ਰਧਾਨ ਮੰਤਰੀ ਸਾਹਿਬ ਬਾਈ ਮੈਂ ਤਾਂ ਭਾਈ ਇੰਨਾ ਮੈਂ ਸਿਆਣਾ ਨਹੀਂ ਹੈਗਾ ਵਧੀਆ ਕਰਨਗੇ ਬਾਪੂ ਦੀ ਫੋਟੋ ਕਰ ਦੋ ਯਾਰ ਪਿਆਰ ਨਾਲ ਪਿਆਰ ਨਾਲ ਬਾਪੂ ਆਹ ਠੀਕ ਹੈ ਚਲੋ ਚਲੋ ਦੇ ਨਹੀਂ ਸਾਰੇ ਮੁਲਾਜ਼ਮਾਂ ਨਾਲ ਸਾਰਿਆਂ ਦੀਆਂ ਬਰਦੀਆਂ ਪਈਆਂ ਉਹ ਪਹਿਲਾਂ ਬਾਪੂ ਦੀ ਫੋਟੋ ਖਿੱਚ ਲਓ ਯਾਰ ਆਹ ਲੋ ਚਲੋ ਹੁਣ ਤੁਸੀਂ ਕਹੋਗੇ ਕਿ ਕਿੱਦਾਂ ਦੀ ਪੈਕੇਜ ਹੋਣਾ ਚਾਹੀਦਾ ਮੈਨੂੰ ਮੈਨੂੰ ਮੈਂ ਪ੍ਰਧਾਨ ਮੰਤਰੀ ਆਪ ਨਾ ਬਣ ਜਾਂਦਾ ਫਿਰ ਪਤਾ ਕੀ ਆ ਇਹ ਆਪਾਂ ਨੂੰ ਥੋੜੀ ਪਤਾ ਭਾਜੀ ਨੁਕਸਾਨ ਆ ਪੰਜਾਬ ਦੇ ਬੱਚਿਆਂ ਨਜੱਠਾਂਗੇ ਬਹੁਤ ਮਿਹਨਤ ਕਰ ਰਹੇ ਆ ਅਸੀਂ ਸਵੇਰ ਦੇ ਨਿਕਲੇ ਆ ਠੀਕ ਆ ਰਾਤ ਤੱਕ ਆ ਇੰਨੇ ਚੱਲਦੇ ਨਹੀਂ ਜੀ ਵੀ ਆ ਆ ਆ ਜਿਹੜੀ ਛਤਰੀ ਐ ਹੋ ਜੇ ਠੀਕ ਆ ਸੋ ਆ ਦੇਖੋ ਇਕਰੀ ਇਕਰੀ ਪਾਉ ਆ ਦੇਖੋ ਓਏ ਇਕਰੀ ਪੁੱਤ ਪਾਸਿਓ ਆ ਦੇਖੋ ਇਹ ਦੇਖੋ ਬਜ਼ੁਰਗ ਬਜ਼ੁਰਗ ਥਾਣੇਦਾਰਾਂ ਅੰਕਲ ਨੇ ਸਾਡੇ ਠੀਕ ਆ ਇਹਨਾਂ ਨੂੰ ਪੰਜਾਬ ਪੰਜਾਬ ਪੁਲਿਸ ਨੂੰ ਸਲੂਟ ਆ ਐਨ ਆਰ ਆਈ ਐਨ ਆਰ ਆਈ ਵੀਰਾਂ ਨੂੰ ਕੋਈ ਗੱਲ ਸੁਣਾ ਦਿਓਗੇ ਪੰਜਾਬ ਪੁਲਿਸ ਨੂੰ ਸਲੂਟ ਆ ਵੀਰਾਂ ਨੂੰ ਕੋਈ ਮੈਸੇਜ ਐਨ ਆਰ ਆਈ ਐਨ ਆਰ ਆਈ ਵੀਰ ਬਹੁਤ ਸਪੋਰਟ ਕਰ ਰਹੇ ਨੇ ਠੀਕ ਆ ਰਲ ਕੇ ਨਾਲ ਅਸੀਂ ਇਕਰੀ ਬਾਪੂ ਆ ਕੇ ਗਰੀ ਆਪਾਂ 150 ਟਰੈਕਟਰ ਦੇ ਰਹੇ ਆ 100 ਟਰੈਕਟਰ ਮੈਂ ਦੇ ਰਿਆ ਜਿਹਦੇ ਵਿੱਚ ਇੱਕ ਨਹੀਂ ਆ ਕੋਣ ਬਾਹ ਬਾਹ ਨਹੀਂ ਥੜੀ ਹੁੰਦੀ ਬੋਤੇ ਕਿ ਸਿਆਣੇ ਬੜੀ ਲੰਦਾ ਯਾਰ ਮੀ ਉਹ ਬਾਪੂ ਬੋਲਤੀ ਭਾਈ ਬੋਲੀਓ ਉਹ ਗੱਲ ਕਰੋ ਆਪਣੀ ਉਹ ਇੱਕ ਵਾਰ ਬਾਪੂ ਦਾ ਬਿਮਾਰ ਹੋ ਜਾਏ ਬਾਪੂ ਦੇ ਘਰੇ ਜਾਓ ਬਿਮਾਰ ਨਾ ਹੋ ਜਾਣਾ ਸਸਰੀ ਗੱਲ ਸੋ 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 ਐਨ ਆਰ ਆਈ ਵੀਰ ਵੱਧ ਚੜ ਕੇ ਸਾਥ ਦੇਣ ਠੀਕ ਆ ਆਪਾਂ ਇੱਕ ਇੱਕ ਘਰ ਵੀ ਸੰਭ ਲੀਏ ਤੇ ਆਪਣਾ ਮਾਝਾ ਸੰਭਲ ਗਿਆ ਠੀਕ ਆ ਹੁਣ ਹੁਣ ਅੱਗੇ ਆ ਵੀ ਜਿਹੜਾ ਮਾਲਵੇਚ ਆ ਜਿਹੜਾ ਫਰੋਜਪੁਰ ਕਹਿੰਦੇ ਆ ਬਸ ਰਲ ਮਿਲ ਕੇ ਉਹ ਨਜੱਠੀਏ ਠੀਕ ਆ ਪੈਸਾ ਪੰਜਾਬੀਆਂ ਕੋਲ ਇੰਨਾ ਮੀਰ ਗੁੰਭਰਾ ਦਾਂਗੇ ਬਾਦਰੀਆ ਜਿਹੜੇ ਲੱਗਦੇ ਫਿਰ ਬਾਦਰੀਆ ਸਬੂਤ ਦਿੰਦੇ ਕਿਉਂਕਿ ਇਤਿਹਾਸ ਅੰਦਾਜ਼ਾ ਲੱਗਦਾ ਭਾਈ ਭਾਈ ਲੜੀ ਮੈਂ ਕਹਿੰਦਾ ਬਸ ਇੱਕ ਚੀਜ਼ ਕਰੀਏ ਜਿਹੜੇ ਮਾਝੇ ਚ ਘਰਾਂ ਚ ਸਹਿੰਦੇ ਆ ਜਿਹੜੇ ਘਰ ਫਲ ਅੱਡ ਆਇਆ ਇੱਕ ਮਤਲਬ ਪਿੰਡ ਦੇ 10 ਘਰ ਤਗੜੇ ਆ ਠੀਕ ਆ ਕੋਈ 30 40 ਘਰ ਜੇ ਮਤਲਬ ਮੱਧਮ ਆ ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ ਪਾਣੀ ਖੜਾ ਹੈ ਲੋਕੀ ਅਦਾ ਘਰ ਨਹੀਂ ਛੱਡ ਰਹੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਾਂ ਕੁਛ ਦਿਨਾਂ ਦੀ ਗੱਲ ਆ ਕੀਮਤੀ ਸਮਾਨ ਕੱਢ ਲਓ ਕੁਛ ਦਿਨਾਂ ਦੀ ਗੱਲ ਆ ਵੀ ਇਹਦੇ ਨਾਲ ਬੈਕਟੀਰੀਆ ਮੱਛਰ ਐਮਿੰਦੀਆਂ ਚੀਜ਼ਾਂ ਬਹੁਤ ਬਿਮਾਰੀਆਂ ਤੋਂ ਬਚੋ ਠੀਕ ਆ ਸਭ ਕੋ ਸੰਭਾਲਾਂਗੇ ਹਾਂ ਆਡੀ ਫਸਲ ਖਰਾਬ ਹੋ ਗਈ ਵੇਖੋ ਕੋਈ ਨਹੀਂ ਕੋਈ ਨਹੀਂ ਫਸਾ ਸਭ ਬਾਬੇ ਨੇ ਸਭ ਬਾਬੇ ਨੇ ਅੱਜ ਮੈਂ ਕਿਨਾਂ ਤੇ ਜਾ ਕੇ ਆਇਆ ਬਲਾਈਂਡ ਸੀਓ ਠੀਕ ਹੈ 10 ਲੱਖ ਲੱਗਣਾ ਕਰਦਾ ਆਪਾਂ ਕਿੰਨੀ ਸੇਵਾ ਕਰਕੇ ਆਇਆ 4 ਲੱਖ ਰੁਪਿਆ 4 ਲੱਖ ਦੇ ਕੇ ਆਇਆ ਮੈਂ ਘਰ ਸਟਾਰਟ ਕਰੋ ਠੀਕ ਹੈ 10 ਲੱਖ ਰੁਪਏ ਤਾਂ ਕਹਿੰਦੇ ਵੀ ਬਣ ਜਾਣਾ ਲੈ ਘਰ ਸਟਾਰਟ ਕਰੋ ਰੁਪਏ ਨਾਲ ਨਾਲ ਆ ਗਏ ਠੀਕ ਹੈ ਪੈਸੇ ਪੰਜਾਬੀਆਂ ਕੋਲ ਬਹੁਤਾ ਬਖਸ਼ਾ ਪੈਸੇ ਪੂਹੇ ਵਾਲੀ ਗੱਲ ਨਹੀਂ ਆਪਾਂ ਬਸ ਤਗੜੇ ਹੋ ਕੇ ਇਹਨੂੰ ਨਜੱਠੀਏ ਠੀਕ ਹੈ ਇੱਕ ਦੂਜੇ ਦਾ ਸਾਥ ਦਈਏ ਇੱਕ ਦੂਜੇ ਦੇ ਨਾਲ ਖੜੀਏ ਠੀਕ ਹੈ ਹੁਣ ਮੈਂ ਸੇਵਾ ਕਰ ਲਾਂ ਕਿਉਂਕਿ ਕਿਉਂਕਿ ਬੜਿਆਂ ਦਾ ਘਰ ਆ ਹੁਣ ਆਪਣੇ ਉੱਤੇ ਦਾ ਅਮਰੇਲਾ ਹੈਗੇ ਆ ਛਤਰੀਆਂ ਹੈਗੀਆਂ ਉਹਨਾਂ ਦੀਆਂ ਛਤਾਂ ਚਾਉਂਦੀਆਂ ਠੀਕ ਹੈ ਹੁਣ ਮੈਨੂੰ ਸੇਵਾ ਕਰ ਲੈਣ ਲੋਵ ਯੂ ਲਵ ਯੂ ਤੁਸੀਂ ਸੁਣਿਆ ਤੇ ਤੁਸੀਂ ਦੇਖਿਆ ਵਾਕੇ ਹੀ ਰੂਹ ਨੂੰ ਸਕੂਨ ਮਿਲਦਾ ਅਜਿਹੇ ਹੌਂਸਲੇ ਵਾਲੇ ਇਨਸਾਨਾਂ ਦੀਆਂ ਤਸਵੀਰਾਂ ਦੇਖ ਕੇ ਅਜਿਹੇ ਹੌਂਸਲੇ ਵਾਲੇ ਅਜਿਹੇ ਜਜ਼ਬੇ ਵਾਲੇ ਇਨਸਾਨਾਂ ਨੂੰ ਜਦੋਂ ਸੇਵਾ ਕਰਦੇ ਦੇਖਦੇ ਆ ਤਾਂ ਵਾਕੇ ਹੀ ਕਈ ਪੰਜਾਬੀਆਂ ਦਾ